ਜੀ ਦੀ ਹਾਜ਼ਰੀ 'ਚ ਬੈਠੇ ਸਾਸ਼ੰਗ ਜੀਓ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਰਟੀ ਕੰਨਿਓ ਸਾਡੇ ਸੀਨੀਅਰ ਲੀਡਰ ਸਹਿਬਾਨ ਪੰਜਾਬ ਦੇ ਪ੍ਰਧਾਨ ਮੰਤਰੀ ਜੀ ਦਾ ਸ਼ੋਕ ਸੰਦੇਸ਼ ਵੀ ਇਥੇ ਪੜ੍ਹ ਕੇ ਗਏ ਨੇ ਪਾਰਟੀ ਕੰਨਿਓ ਵੀ ਤੇ ਆਪਣੇ ਨਿੱਜੀ ਤੌਰ ਤੇ ਵੀ ਕਿਉਂਕਿ ਦੋ ਪੀੜੀਆਂ ਦਾ ਸਾਥ ਹੈ ਇੰਦਰ ਸਾਹਿਬ ਦਾ ਮੇਰੇ ਪਿਤਾ ਚੌਧਰੀ ਬਲਰਾਮ ਜਾਖੜ ਜੀ ਦੇ ਨਾਲ ਵੀ ਬਹੁਤ ਲੰਬਾ ਰਾਜਨੀਤਿਕ ਸਫ਼ਰ ਰਿਹਾ ਤੇ ਮੈਨੂੰ ਵੀ ਪਰਮਿੰਦਰ ਜੀ ਨਾਲ ਕੰਮ ਕਰਨ ਦਾ ਬਹੁਤ ਲੰਬਾ ਮੌਕਾ ਮਿਲਿਆ ਅੱਜ ਜਿਸ ਸਖਸੀਅਤ ਵਾਸਤੇ ਆਪਾਂ ਇੱਥੇ ਇਕੱਠੇ ਹੋਏ ਆਂ ਸਾਥੀਓ ਮੇਰਾ ਮੰਨ ਹੈ ਰਾਜਨੀਤੀ ਦੇ ਵਿੱਚ ਜਿਹੜਾ ਚਿੱਟੇ ਲੀੜੇ ਪਾ ਲੈਂਦਾ ਹੈ ਉਹਦੇ ਤੇ ਛਿੱਟੇ ਜਰੂਰ ਲੱਗਦੇ ਆ ਹਾਲਾਤ ਆ ਬਣੇ ਹੋਏ ਆ ਇਹ ਲੋਕ ਉਹਦੇ ਨਾਲ ਉਹਨਾਂ ਦੀ ਇੱਜ਼ਤ ਦਾ ਆਪਣਾ ਦਾਵਾ ਠੋਕਦੇ ਐ ਪਰ ਤੀਨ ਸਾਹਿਬ ਇੱਕ ਐਸੀ ਸ਼ਖਸੀਅਤ ਸੀਗੇ ਜਿਨ੍ਹਾਂ ਨੇ ਆਪਣੇ ਕਿਰਦਾਰ ਆਪਣੀ ਕਮਿਟਮੈਂਟ ਕੌਮ ਤੇ ਪੰਥ ਵਾਸਤੇ ਆਪਣੇ ਜਜ਼ਬਾਤਾਂ ਨਾਲ ਉਹਦੇ ਨੂੰ ਇੱਜ਼ਤ ਦਿੱਤੀ ਇਸ ਕਰਕੇ ਅੱਜ ਸਾਰਾ ਇਕੱਠੇ ਜੁੜਿਆ ਸਾਰਿਆਂ ਨੇ ਆਪਣੀ ਗੱਲ ਰੱਖੀ ਐ ਮੈਂ ਗੁਸਤਾਕੀ ਕਰਨ ਲੱਗਿਆ ਮੇਰੇ ਤੋਂ ਪਹਿਲਾਂ ਵੱਡੇ ਵੱਡੇ ਲੀਡਰ ਸਹਿਬਾਨ ਬੋਲ ਕੇ ਚਲੇ ਗਏ ਮੇਰਾ ਰਤਬਾ ਤਾਂ ਨਹੀਂ ਸੀ ਬਣਦਾ ਜਗ੍ਹਾ ਨਹੀਂ ਬਣਦੀ ਸੀ ਪਰ ਮੇਰਾ ਮੰਨਣਾ ਹੈ ਜੀ ਆਪਾਂ ਇੱਥੇ ਸਾਰੇ ਉਹਨਾਂ ਦੇ ਸ਼ਰਧਾਂਜਲੀ ਵਾਸਤੇ ਇਕੱਠੇ ਹੋਏ ਆ ਤੇ ਸੱਚੀ ਸ਼ਰਧਾਂਜਲੀ ਮੈਂ ਸਮਝਦਾ ਜਿਸ ਸੋਚ ਤੇ ਉਹਨਾਂ ਨੇ ਪਹਿਰਾ ਦਿੱਤਾ ਆਪਣਾ ਸਾਰਾ ਜੀਵਨ ਉਹਨਾਂ ਗੁਰੂ ਸਹਿਬਾਨ ਦੀ ਸੇਵਾ ਤੇ ਕੌਮ ਤੇ ਪੰਥ ਦੇ ਵਾਸਤੇ ਸਮਰਪਿਤ ਕੀਤਾ ਕੌਮ ਤੇ ਪੰਥ ਦੇ ਮੁੱਦੇ ਉਹਨਾਂ ਵਾਸਤੇ ਸਭ ਤੋਂ ਅੱਗੇ ਸੀਗੇ ਤੇ ਇਸ ਕੌਮ ਤੇ ਪੰਥ ਵਾਸਤੇ ਅੱਜ ਮੈਂ ਬੇਨਤੀ ਕਰੂੰਗਾ ਇੱਥੇ ਮੇਰੇ ਤੋਂ ਪਹਿਲਾਂ ਬੋਲਦੇ ਬਹੁਤ ਵੱਡੇ ਸ਼ਖਸੀਤਾਂ ਨੇ ਤਿੰਨ ਸਾਹਿਬ ਦੀ ਵਿਰਾਸਤ ਦੀ ਗੱਲ ਕੀਤੀ ਹੈ ਵੀ ਵਿਰਾਸਤ ਥੋੜੇ-ਮੋਢਿਆਂ ਤੇ ਦੱਸੀ ਹੈ ਪਰਮਿੰਦਰ ਜੀ ਪਰ ਇੱਥੇ ਅੱਜ ਜਿਹੜੀਆਂ ਸ਼ਖਸੀਤਾਂ ਬੈਠੀਆਂ ਮੈਂ ਮਾਫੀ ਚਾਹੂੰਗਾ ਮੇਰੀ ਜਗ੍ਹਾ ਤਾਂ ਨਹੀਂ ਬਣਦੀ ਪਰ ਮੈਂ ਕਹੂੰਗਾ ਅੱਜ ਮਸਲਾ ਢੀਂਡਸਾ ਸਾਹਿਬ ਦੀ ਅਸਲ ਜਿਹੜੀ ਵਿਰਾਸਤ ਜਿਹੜੇ ਉਹਨਾਂ ਦੀ ਸੋਚ ਸੀਗੀ ਆ ਗੁਰੂ ਸਹਿਬਾਨ ਦਾ ਸਰਜਿਆ ਪੰਥ ਗੁਰੂਆਂ ਦਾ ਵੇ ਸੋਇਆ ਸਾਡਾ ਪੰਜਾਬ ਅੱਜ ਮਸਲਾ ਉਹਦੀ ਵਿਰਾਸਤ ਦਾ ਸਾਹਿਬ ਅੱਜ ਸਾਰੀ ਵਕ ਵਕ ਜਿਹੜੇ ਪੰਜਾਬ ਪੱਖੀ ਹੈ ਜਿਹੜੇ ਕੌਮ ਤੇ ਪੰਥ ਦੀ ਗੱਲ ਦੇ ਉੱਤੇ ਰੱਖ ਕਰਨ ਵਾਸਤੇ ਜਿਨ੍ਹਾਂ ਦੇ ਜਿਲਤੇ ਜਜ਼ਬਾ ਸਾਰੇ ਬੈਠੇ ਐ ਮੈਂ ਅਪੀਲ ਕਰੂੰਗਾ ਹੱਥ ਜੋੜ ਕੇ ਇੱਕ ਮਜ਼ਬੂਤ ਇਕਜੁੱਟ ਪੰਥਕ ਪਾਰਟੀ ਕੱਲੇ ਪੰਜਾਬ ਤੇ ਕੌਮ ਦੀ ਲੋੜ ਨਹੀਂ ਕੱਲੇ ਪੰਥ ਦੀ ਲੋੜ ਨਹੀਂ ਅੱਜ ਉਹਦੀ ਜ਼ਰੂਰਤ ਦੇਸ਼ ਨੂੰ ਵੀ ਐ ਸਾਹਿਬ ਤੇ ਮੇਰੀ ਬੇਨਤੀ ਹੱਥ ਜੋੜ ਕੇ ਸਾਰੇ ਆਪਣਾ ਹੋਮਾ ਸਾਰੇ ਆਪਣੇ ਵਿਖਰੇਵੇ ਸਾਰੇ ਆਪਣੇ ਮਤਬੂਏ ਇੱਕ ਪਾਸੇ ਛੱਡ ਕੇ ਇੱਕ ਝਟੋਕੇ ਸਵਰਾਸਤ ਨੂੰ ਸਾਂਭ ਲੋ ਨਹੀਂ ਮੈਂ क्षमा ਚਾਹਾਂਗਾ ਸਾਬ ਕਿਤੇ ਐ ਨਾ ਹੋਵੇ ਆਪਣੀ ਵਿਰਾਸਤ ਅੰਤਕਾਲ ਕੋਈ ਹੋਰ ਆਪਣੇ ਨਾਮ ਚੜਾ ਜਾਏ ਤੇ ਸਾਨੂੰ ਫੇਰ ਪੰਜਾਬ ਤੇ ਕੌਮ ਨੂੰ ਫੇਰ ਮਾੜਾ ਵਕਤ ਦੇਖਣਾ ਪਵੇ ਮੈਨੇ ਸ਼ਬਦੀ ਨਾਲ ਹੀ ਸਾਰਿਆਂ ਤੋਂ ਮਾਫੀ ਚਾਹਾਂਗਾ ਇੱਕ ਵਾਰ ਫੇਰ ਤੋਂ ਵਾਹਿਗੁਰੂ ਤੋਂ ਅਗੇ ਅਰਦਾਸ ਕਰਦਾ ਬਹੁਤ ਅੱਛੀ ਜ਼ਿੰਦਗੀ ਉਹਨਾਂ ਨੇ ਆਪਣੇ ਅਸੂਲਾਂ ਪੰਥ ਤੇ ਕੌਮ ਵਾਸਤੇ ਉਹਨਾਂ ਨੇ ਆਪਣਾ ਸਮਰਪਿਤ ਰਏ ਹਨ ਉਹਨਾਂ ਨੂੰ ਆਪਣਾ ਚਰਨਾਚੇ ਢੀਂਸਾ ਸਾਹਿਬ ਨੂੰ ਜਗ੍ਹਾ ਬਖਸ਼ੇ ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ